ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ ਆਪ ਜੀ ਜੋ ਗੁਰੂ ਕੇ ਚਰਨਾਂ ਵਿੱਚ ਪਹੁੰਚ ਕੇ ਹਾਜ਼ਰੀਆਂ ਲਵਾ ਰਹੇ ਹੋ। ਦਸਵੇਂ ਪਾਤਸ਼ਾਹ ਜੀ ਨੇ ਅਨੇਕਾਂ ਹੀ ਬਾਲ ਚੋਜ ਪਟਨਾ ਸਾਹਿਬ ਦੀ ਧਰਤੀ ਤੇ ਕੀਤੇ ਨੇ, ਕਿਉਂਕਿ ਮਹਾਰਾਜ ਜੀ ਦਾ ਪ੍ਰਕਾਸ਼ ਪਟਨਾ ਸਾਹਿਬ ਹੀ ਹੋਇਆ। ਉਹ ਆਪ ਹੀ ਆਪਣੀ ਬਾਣੀ ਵਿੱਚ ਲਿਖਦੇ ਨੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਮਹਾਰਾਜ ਜੀ ਕਹਿੰਦੇ ਸਾਡਾ ਪ੍ਰਕਾਸ਼ ਕਿੱਥੇ ਹੋਇਆ? ਪਟਨਾ ਸਾਹਿਬ ਦੀ ਧਰਤੀ ਤੇ। ਤਹੀ ਪ੍ਰਕਾਸ਼ ਹਮਾਰਾ ਭਇਓ, ਉਹ ਜਗ੍ਹਾ ਤੇ ਪ੍ਰਕਾਸ਼ ਹੋਇਆ ਜਿੱਥੇ ਪਟਨਾ ਸ਼ਹਿਰ ਵਸਿਆ ਹੋਇਆ। ਮਦਰ ਦੇਸ਼ ਹਮਕੋ ਲੈ ਆਏ, ਭਾਂਤ ਭਾਂਤ ਦਾਈਅਨ ਦੁਲਰਾਏ। ਬਾਅਦ ਵਿੱਚੋਂ ਅਸੀਂ ਪੰਜਾਬ ਆਏ ਹਾਂ, ਅਨੇਕਾਂ ਤਰ੍ਹਾਂ ਦੇ ਲਾਡ ਲੜਾ ਕੇ ਮਾਤਾ ਪਿਤਾ ਜੀ ਨੇ ਸਾਨੂੰ ਵੱਡਾ ਕੀਤਾ। ਕੀਨੀ ਅਨਕ ਭਾਂਤ ਤਨ ਰੱਛਾ, ਦੀਨੀ ਭਾਂਤ ਭਾਂਤ ਕੀ ਸਿੱਛਾ। ਤੇ ਕਈ ਤਰ੍ਹਾਂ ਦੀ ਸਾਨੂੰ ਸਿੱਖਿਆ ਦਿੱਤੀ ਆ ਜੀ। ਜਬ ਹਮ ਧਰਮ ਕਰਮ ਮੋ ਆਏ, ਦੇਵ ਲੋਕ ਤਬ ਪਿਤਾ ਸਦਾਏ। ਜਦੋਂ ਅਸੀਂ ਧਰਮ ਕਰਮ ਨੂੰ ਸਮਝਣ ਦੇ ਯੋਗ ਹੋ ਗਏ ਤਾਂ ਪਿਤਾ ਜੀ ਸ਼ਹੀਦ ਹੋ ਗਏ ਸੀਗੇ। ਤਾਂ ਇਸ ਤਰ੍ਹਾਂ ਬਚਿੱਤਰ ਨਾਟਕ ਵਿੱਚ ਮਹਾਰਾਜ ਨੇ ਕਥਾ ਲਿਖੀ ਹੋਈ ਹੈ ਜੀ ਆਪਣੀ। ਤੇ ਗੁਰੂ ਜੀ ਨੂੰ ਪਿਆਰ ਕਰਨ ਵਾਲੇ ਕੇਵਲ ਪੰਜਾਬ ਦੇ ਵਿੱਚ ਹੀ ਨਹੀਂ, ਸਮੁੱਚੇ ਵਿਸ਼ਵ ਦੇ ਵਿੱਚ ਹਨ। ਤੇ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਬਚਪਨ ਦੇ ਉਹ ਕੌਤਕ ਨੇ, ਉੱਥੇ ਇੱਕ ਪੰਡਤ ਰਹਿੰਦਾ ਹੁੰਦਾ ਸੀਗਾ। ਉਹ ਮਹਾਰਾਜ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ, ਉਹਦਾ ਸਨੇਹ ਸੀਗਾ। ਗੰਗਾ ਕਿਨਾਰੇ ਪਟਨੇ ਦੇ ਵਿੱਚ ਛੋਟੇ-ਛੋਟੇ ਮੰਦਰ ਸੀਗੇ, ਉਹਨਾਂ ਮੰਦਰਾਂ ਵਿੱਚ ਠਾਕੁਰਾਂ ਦੀਆਂ ਮੂਰਤੀਆਂ ਰੱਖੀਆਂ ਸੀ। ਅੱਜ ਵੀ ਤੁਸੀਂ ਜਾਓਗੇ ਪਟਨਾ ਸਾਹਿਬ ਉੱਥੇ ਦਰਸ਼ਨ ਕਰਨ, ਉੱਥੇ ਅੱਜ ਵੀ ਮੰਦਰ ਬਣੇ ਹੋਏ ਆ। ਉਹਨਾਂ ਮੂਰਤਾਂ ਦੀ ਪੂਜਾ ਕਰਨ ਵਾਲੇ ਇੱਕ ਨਹੀਂ ਕਈ ਪੰਡਤ ਸੀਗੇ, ਕਿਉਂਕਿ ਮੰਦਰ ਬਹੁਤ ਜ਼ਿਆਦਾ ਸੀਗੇ। ਭੋਲੇ ਲੋਕ ਸਮਝਦੇ ਸੀ ਕਿ ਇਹਨਾਂ ਠਾਕਰਾਂ ਦੀ ਜਿਹੜੇ ਪੁਜਾਰੀ ਆ, ਪੰਡਤਾਂ ਨੇ ਭਗਵਾਨ ਦੇ ਦਰਸ਼ਨ ਕਰ ਲਏ ਆ। ਭੋਲੇ ਭਾਲੇ ਲੋਕਾਂ ਨੂੰ ਇਉਂ ਲੱਗਦਾ ਸੀਗਾ ਵੀ ਇਹ ਕਲਿਆਣ ਪ੍ਰਾਪਤ ਕਰ ਚੁੱਕੇ ਆ, ਪਰ ਉਹਨਾਂ ਨੂੰ ਅਸਲ ਵਿੱਚ ਨਾ ਤਾਂ ਭਗਵਾਨ ਜੀ ਦੇ ਦਰਸ਼ਨ ਹੋਏ ਸੀਗੇ ਤੇ ਨਾ ਹੀ ਮਨ ਨੂੰ ਸ਼ਾਂਤੀ ਆਈ ਸੀ। ਲੋਕ ਪੰਡਤਾਂ ਦਾ ਬਹੁਤ ਸਤਿਕਾਰ ਕਰਦੇ ਸੀਗੇ ਵੀ ਇਹ ਪੁਜਾਰੀ ਜੀ ਨੇ, ਪਰ ਉਹ ਨਾ ਪੱਥਰਾਂ ਦੀ ਪੂਜਾ ਕਰ ਕਰਕੇ ਉਹਨਾਂ ਦਾ ਮਨ ਪੱਥਰ ਜਿਹਾ ਬਣ ਚੁੱਕਾ ਸੀਗਾ। ਇਹਨਾਂ ਹੀ ਪੰਡਤਾਂ ਵਿੱਚ ਇੱਕ ਪੰਡਤ ਸੀ, ਉਹਦਾ ਨਾਂ ਸੀ ਸ਼ਿਵ ਦੱਤ ਪੰਡਤ। ਇਹ ਜਿਹੜਾ ਪੰਡਤ ਸੀਗਾ ਵੇਦਾਂ ਸ਼ਾਸਤਰਾਂ ਦਾ ਪਾਠੀ ਸੀ, ਪੂਜਾ ਤੇ ਕਿਰਿਆ ਕਰਮ ਵਾਲਾ ਸੀ। ਇਹਦੀ ਕਥਾ ਸੁਣ ਕੇ, ਇਹਦੀ ਕੀਤੀ ਪੂਜਾ ਨੂੰ ਦੇਖ ਕੇ, ਇਹਦੀ ਮੰਦਰਾਂ ਵਿੱਚ ਸਮਾਧੀ ਤੌਰ ਤੇ ਸੂਰਤ ਨੂੰ ਤੱਕ ਕੇ ਲੋਕ ਸਮਝ ਲੈਂਦੇ ਸੀ ਸ਼ਿਵ ਦੱਤ ਪੰਡਤ ਖੁਦ ਭਗਵਾਨ ਦਾ ਰੂਪ ਹੋ ਗਿਆ। ਭੋਲੇ ਲੋਕਾਂ ਨੇ ਉਹਦੇ ਕੋਲ ਆ ਜਾਣਾ, ਕਹਿਣਾ ਜੀ ਸਾਨੂੰ ਮੁਰਾਦਾਂ ਬਖਸ਼ ਦਿਓ, ਕਿਰਪਾ ਕਰੋ। ਉਹਦੇ ਮਨ ਦੀ ਅਵਸਥਾ ਥੋੜ੍ਹੀ ਨਿਰਾਲੀ ਸੀਗੀ। ਉਹ ਕੀ ਕਰਦਾ ਸੀਗਾ, ਚਾਹੁੰਦਾ ਸੀ ਮੈਨੂੰ ਰੱਬ ਦੇ ਦਰਸ਼ਨ ਹੋਣ, ਭਗਵਾਨ ਦੇ ਦਰਸ਼ਨ ਹੋਣ, ਤੜਫਦਾ ਰਹਿੰਦਾ ਸੀਗਾ। ਨਾ ਤਾਂ ਉਹਨੂੰ ਰਾਤ ਨੂੰ ਨੀਂਦ ਆਉਂਦੀ ਸੀਗੀ, ਇਹ ਵੀ ਇੱਕ ਪ੍ਰੇਮ ਦੀ ਨਿਸ਼ਾਨੀ ਹੁੰਦੀ ਆ। ਨੀਂਦ ਘਟ ਗਈ ਤੇ ਖਾਣਾ ਪੀਣਾ ਵੀ ਘਟ ਗਿਆ, ਬਿਰਾਗ ਆ ਗਿਆ। ਦਿਨੇ ਮਨ ਨੂੰ ਸ਼ਾਂਤੀ ਨਹੀਂ ਹੁੰਦੀ ਸੀ। ਉਹ ਕੀ ਕਰਦਾ ਹੁੰਦਾ ਸੀ, ਸ਼੍ਰੀ ਕ੍ਰਿਸ਼ਨ ਜੀ ਤੇ ਸ਼੍ਰੀ ਰਾਮ ਚੰਦਰ ਜੀ ਦੀਆਂ ਮੂਰਤੀਆਂ ਦਾ ਧਿਆਨ ਧਾਰ ਕੇ ਬੈਠਾ ਰਹਿੰਦਾ। ਦੋਹਾਂ ਰੂਪਾਂ ਦੇ ਵਿੱਚ ਭਗਵਾਨ ਵੀ ਉਹਨੂੰ ਦਰਸ਼ਨ ਦੇਵੇਗਾ, ਪਰ ਉਹ ਹੁੰਦਾ ਨਹੀਂ ਸੀ ਇੱਦਾਂ। ਦੁਖੀ ਹੋ ਗਿਆ। ਇੱਕ ਦਿਨ ਕੀ ਹੋਇਆ, ਠਾਕੁਰ ਪੂਜਾ ਕਰਨ ਪਿੱਛੋਂ ਤੇ ਗੰਗਾ ਦੇ ਕਿਨਾਰੇ ਸਮਾਧੀ ਲਾ ਕੇ ਬਹਿ ਗਿਆ। ਸਵੇਰ ਦਾ ਵੇਲਾ ਸੀਗਾ ਸੰਗਤ ਜੀ, ਪੂਰਬ ਵੱਲੋਂ ਚੜ੍ਹਦੇ ਸੂਰਜ ਦੀਆਂ ਕਿਰਨਾਂ ਉਹਦੇ ਚਿਹਰੇ ਤੇ ਪੈਂਦੀਆਂ ਸੀ। ਉਹਦੇ ਮਨ ਨੇ ਫੈਸਲਾ ਕੀਤਾ ਕਿ ਸ਼੍ਰੀ ਕ੍ਰਿਸ਼ਨ ਰੂਪ ਵਿੱਚ ਜ਼ਰੂਰ ਭਗਵਾਨ ਦੇ ਦਰਸ਼ਨ ਕਰਕੇ ਹੀ ਰਹੇਗਾ। ਹੱਠ ਕੀਤਾ, ਚਿੱਤ ਜੋੜਨ ਦਾ ਯਤਨ ਵੀ ਕੀਤਾ। ਭਗਵਾਨ ਜੀ ਨੇ ਉੱਤੇ ਦਇਆ ਦ੍ਰਿਸ਼ਟੀ ਕੀਤੀ ਆ। ਉਹਦੀ ਮਨੋਕਾਮਨਾਵਾਂ ਪੂਰੀ ਕਰਨ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਨੇ ਨਵਾਂ ਹੀ ਕੌਤਕ ਰਚ ਦਿੱਤਾ ਕਿ ਮੇਰੇ ਭਗਤ ਦੀ ਸ਼ਰਧਾ ਬਹੁਤ ਜ਼ਿਆਦਾ ਵਾ। ਇਹ ਕੌਤਕ ਫਿਰ ਕਿਹਨੇ ਕੀਤਾ? ਬਾਲ ਗੋਬਿੰਦ ਰਾਏ। ਦਸਵੇਂ ਪਾਤਸ਼ਾਹ ਜੀ ਦਾ ਪਹਿਲਾ ਨਾਮ ਗੋਬਿੰਦ ਰਾਏ ਸੀਗਾ। ਤੇ ਉਹਨਾਂ ਨੇ ਦੇਖਿਆ ਵੀ ਇਹ Pandit shiv dutt ਦੇ ਅੰਦਰ ਸਨੇਹ ਬਹੁਤ ਆ ਭਗਤੀ ਨੂੰ ਲੈ ਕੇ, ਪਰ ਇਹ ਚਾਹੁੰਦੇ ਆ ਵੀ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਜਾਂ ਸ਼੍ਰੀ ਰਾਮ ਚੰਦਰ ਜੀ ਦੇ ਰੂਪ ਵਿੱਚ ਹੀ ਅਕਾਲ ਪੁਰਖ ਮੈਨੂੰ ਦਰਸ਼ਨ ਦੇਵੇ। ਇਸ ਕਰਕੇ ਉਹਨਾਂ ਨੇ ਸੋਚਿਆ ਕਿ ਕਿਉਂ ਨਾ ਇਹਨਾਂ ਦੇ ਮਨ ਦੇ ਜਿਹੜੇ ਸੰਸੇ ਆ, ਸ਼ੰਕੇ ਆ, ਭਾਵਨਾ ਬਣਾ ਕੇ ਜਿਹੜੇ ਕਰਦੇ ਆ, ਇਹ ਪੂਰੀ ਕੀਤੀ ਜਾਏ। ਵੀ ਕਹਿੰਦੇ ਆ ਮੈਂ ਬੁੱਢਾ ਹੋ ਗਿਆ, ਦਰਸ਼ਨ ਅਜੇ ਤੱਕ ਮੈਨੂੰ ਹੋਏ ਨਹੀਂ, ਇਸ ਤਰ੍ਹਾਂ ਮੇਰੇ ਤੇ ਕਿਰਪਾ ਹੋ ਜੇ ਤਾਂ ਬਹੁਤ ਰਹਿਮਤ ਹੋ ਜਾਵੇਗੀ। ਤਾਂ ਉਹ ਸ਼ਿਵਦੱਤ ਨੂੰ ਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੋਚਿਆ ਵੀ ਕਿਸ ਤਰ੍ਹਾਂ ਦੇ ਮਨ ਦੀ ਮਨੋਕਾਮਨਾਵਾਂ ਪੂਰੀ ਹੋ ਜਾਵੇ। ਉਸੇ ਤਰ੍ਹਾਂ ਸੋਚਦਾ ਸੀ ਵੀ ਦਰਸ਼ਨ ਹੋਣ, ਜਿਵੇਂ ਬਿੰਦਰਾਬਨ ਤੇ ਗੋਕਲ ਦੇ ਵਾਸੀਆਂ ਨੂੰ ਬਾਲਕ ਰੂਪ ਸ੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਹੋਏ ਸੀਗੇ। ਭਾਵਨਾ ਬਣਾ ਲਈ ਨਾ। ਸਾਹਿਬ ਘਰੋਂ ਨਿਕਲੇ ਆ, ਪਾਤਸ਼ਾਹ ਜੀ ਮੇਰੇ ਗੁਰਦੇਵ ਜੀ, ਦੋ ਕੁ ਬਾਲਕਾਂ ਨੂੰ ਨਾਲ ਲੈ ਲਿਆ। ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ ਦੇ ਚੋਜ ਹੀ ਸੀਗੇ, ਚਲੋ ਜੀ ਗੰਗਾ ਇਸ਼ਨਾਨ ਕਰੀਏ, ਖੇਡੀਏ ਤੇ ਮੌਜਾਂ ਕਰੀਏ। ਇਹ ਆਖ ਕੇ ਨੱਸੇ ਨੱਸੇ ਬਾਲ ਗੋਬਿੰਦ ਰਾਏ ਜੀ ਗੰਗਾ ਕਿਨਾਰੇ ਚਲੇ ਗਏ। ਸਾਹਿਬਾਂ ਨੂੰ ਇਉਂ ਪ੍ਰਤੀਤ ਹੋਇਆ ਜਿਵੇਂ ਕਿ ਉਹਨਾਂ ਨੂੰ ਵਾਜਾਂ ਮਾਰ ਕੇ ਆਖ ਰਿਹਾ, ਛੇਤੀ ਆਓ, ਦੇਰ ਨਾ ਕਰੋ, ਛੇਤੀ ਆਓ, ਛੇਤੀ ਆਓ।
ਤਾਂ ਜਿਹੜੀ ਇਹ ਆਵਾਜ਼ ਸਾਹਿਬ ਜੀ ਨੂੰ ਆ ਰਹੀ ਆ, ਇਹ Pandit shiv dutt ਦੀ ਬਹੁਤ ਬਿਰਾਗ ਪ੍ਰੇਮ ਦੇ ਭਰੀ ਅਗੰਮੀ ਰਸ ਵਾਲੀ ਆਵਾਜ਼ ਆ। ਇਹ Pandit shiv dutt ਦੀ ਰਸਨਾ ਦੀ ਨਹੀਂ, ਹਿਰਦੇ ਦੀ ਆਵਾਜ਼ ਆ। ਉਹ ਦਰਸ਼ਨਾਂ ਵਾਸਤੇ ਤੜਫ ਰਿਹਾ। ਪਰਮੇਸ਼ਵਰ ਅੱਜ ਪੰਡਿਤ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ ਤੇ ਤੁਲੇ ਹੋਏ ਆ। ਸਾਹਿਬ ਜੀ, ਗੁਰਦੇਵ ਜੀ, ਚੋਜੀ ਮੇਰੇ ਗੋਵਿੰਦਾ, ਚੋਜੀ ਮੇਰੇ ਪਿਆਰਿਆ। ਮਹਾਰਾਜ ਖੇਡਦੇ ਖੇਡਦੇ ਇਕੱਲੇ ਹੀ ਉਸ ਪਾਸੇ ਨੂੰ ਚਲੇ ਜਾਂਦੇ ਆ, ਬਾਕੀ ਬੱਚੇ ਗੰਗਾ ਕਿਨਾਰੇ ਖੇਡੀ ਜਾਂਦੇ ਆ। ਹੁਣ ਜਿੱਧਰ Pandit shiv dutt ਸੀ, ਮਹਾਰਾਜ ਜੀ ਉਹਦੇ ਕੋਲ ਜਾ ਕੇ ਪੁੱਜੇ ਆ ਤੇ ਜਿੱਥੇ Pandit shiv dutt ਨੇ ਸਮਾਧੀ ਲਾਈ ਹੋਈ ਆ ਜੀ, ਉਹਨੇ ਨੈਣ ਮੁੰਦੇ ਹੋਏ ਆ ਤੇ ਇਕੱਲਾ ਬੈਠਾ ਹੋਇਆ। ਸਤਿਗੁਰੂ ਮਹਾਰਾਜ ਉਹਦੇ ਕੋਲ ਚਲੇ ਗਏ। ਕੋਲ ਜਾ ਕੇ ਉਹਦੇ ਕੰਨ ਵਿੱਚ ਕਹਿਣ ਲੱਗੇ, ਝਾਤ ਬਾਬਾ ਜੀ ਝਾਤ। ਇਹ ਪੰਡਿਤ ਜੀ ਦੇ ਕੰਨਾਂ ਵਿੱਚ ਸ਼ਬਦ ਕਹੇ ਆ। ਕੁਝ ਵਿਦਵਾਨ ਇਸ ਤਰ੍ਹਾਂ ਵੀ ਕਹਿੰਦੇ ਆ, ਪਹਿਲਾਂ ਮਹਾਰਾਜ ਨੇ ਪਹੁੰਚ ਕੇ ਜਦੋਂ Pandit shiv dutt ਨੇ ਅੱਖਾਂ ਮੀਟੀਆਂ ਹੋਈਆਂ, ਕੰਨ ਵਿੱਚ ਹੌਲੀ ਆਖਿਆ ਸੀ ਪੰਡਿਤ ਜੀ। ਪੰਡਿਤ ਨੂੰ ਲੱਗਾ ਸ਼ਿਵਦੱਤ ਨੂੰ ਕਿ ਭਗਵਾਨ ਜੀ ਆ ਪੁੱਜੇ ਆ। ਜਦੋਂ ਉਹ ਉਡੀਕ ਰਿਹਾ ਸੀਗਾ ਵੀ ਜਿਹਨੂੰ ਉਹ ਉਡੀਕਦਾ ਸੀ ਕਈ ਸਾਲਾਂ ਤੋਂ, ਕਈ ਜਨਮਾਂ ਜਨਮਾਂ ਦਾ ਵਿਛੜਿਆ ਸੀ, ਅੱਜ ਦਰਸ਼ਨ ਹੋ ਗਏ ਆ। ਅਜੇ ਉਹਨਾਂ ਨੈਣ ਨਹੀਂ ਸੀ ਖੋਲ੍ਹੇ। ਸਾਹਿਬਾਂ ਜੀ ਨੇ ਫਿਰ ਕਿਹਾ, ਪੰਡਿਤ ਜੀ ਝਾਤ। ਹੁਣ ਨੈਣ ਮੁੰਦੇ ਨਾ ਰਹੇ, ਕੌਲ ਫੁੱਲ ਤੇ ਸੂਰਜਮੁਖੀ ਫੁੱਲ ਵਾਂਗ ਖੁੱਲ੍ਹ ਗਏ ਆ ਜੀ। ਖੁੱਲ੍ਹੇ ਨੈਣਾਂ ਨਾਲ ਸਾਹਮਣੇ ਦੇਖਿਆ, ਕੁਝ ਵੀ ਨਹੀਂ। ਪੰਡਿਤ ਨੇ ਦੇਖਿਆ ਸਾਹਮਣੇ ਤਾਂ ਕੁਝ ਵੀ ਨਹੀਂ। ਛੇਤੀ ਨਾਲ ਪਿੱਛੇ ਮੁੜ ਕੇ ਦੇਖਿਆ, ਪਿਛਲੇ ਪਾਸੇ ਬਾਲ ਗੋਬਿੰਦ ਰਾਏ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਮੁਸਕਰਾ ਰਹੇ ਆ। ਰੱਬ ਨੇ ਐਸਾ ਮਾਇਆ ਦਾ ਪਸਾਰਾ ਕੀਤਾ, ਪੰਡਿਤ ਜੀ ਨੂੰ ਸ਼੍ਰੀ ਕ੍ਰਿਸ਼ਨ ਜੀ ਦਾ ਪ੍ਰਤੱਖ ਦਰਸ਼ਨ ਹੋਇਆ। ਕੁਝ ਵਿਦਵਾਨ ਇਸ ਤਰ੍ਹਾਂ ਵੀ ਮੰਨਦੇ ਆ ਕਿ ਇਹਨਾਂ ਨੂੰ ਸ਼੍ਰੀ ਰਾਮ ਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਆ। ਕਈ ਇਸ ਤਰ੍ਹਾਂ ਵੀ ਕਹਿੰਦੇ ਨੇ। ਤਾਂ ਕਈ ਕਹਿੰਦੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਆ। ਤਾਂ ਇਹ ਭਾਵ ਕਿ ਜਿਹੋ ਜਿਹੀ ਇਹਨਾਂ ਦੀ ਸ਼ਰਧਾ ਸੀਗੀ, ਇਹ ਕਿਉਂ ਦਿੱਤੇ ਆ ਵੀ ਮੈਂ ਤਾਂ ਇਸੇ ਰੂਪ 'ਚ ਹੀ ਅਕਾਲ ਪੁਰਖ ਦੇ ਦਰਸ਼ਨ ਕਰਨੇ ਆ। ਕਈ ਵਾਰੀ ਭਗਤਾਂ ਦਾ ਇੱਕ ਹੱਠ ਵੀ ਹੁੰਦਾ, ਉਹ ਫਿਰ ਭਗਤਾਂ ਅੱਗੇ ਪਿਆਰੇ ਪ੍ਰੀਤਮ ਜੀ ਨੂੰ ਝੁਕਣਾ ਪੈਂਦਾ। ਜਮਨਾ ਕਿਨਾਰੇ ਜਿਵੇਂ ਕਦੀ ਉਹ ਬੰਸਰੀ ਹੱਥ ਵਿੱਚ ਫੜ ਕੇ ਤੇ ਜੰਗਲੀ ਫੁੱਲਾਂ ਦੀ ਫੂਲ ਮਾਲਾ ਪਾ ਕੇ ਮੁਸਕਰਾਇਆ ਕਰਦੇ ਸੀਗੇ, ਪੰਡਤ ਦਰਸ਼ਨ ਕਰਕੇ ਨਿਹਾਲ ਹੋ ਗਿਆ। ਉੱਠ ਕੇ ਚਰਨਾਂ ਉੱਪਰ ਮੱਥਾ ਟੇਕਿਆ, ਖੁਸ਼ੀਆਂ ਦੇ ਹੁਲਾਰੇ ਆਏ ਆ। ਉਹਨਾਂ ਹੁਲਾਰਿਆਂ ਨੇ ਉਹਦੇ ਮਨ ਤਨ ਨੂੰ ਨਚਾ ਦਿੱਤਾ। ਹੇ ਭਗਵਾਨ ਜੀ, ਮੇਰੇ ਤੇ ਮਿਹਰ ਕਰੋ, ਦਇਆ ਕਰੋ, ਮੈਂ ਇੱਕ ਪਾਪੀ ਜੀਵ ਹਾਂ, ਮੇਰਾ ਕਲਿਆਣ ਹੋਵੇ, ਦਿਮਾਗ ਵਿੱਚ ਗਿਆਨ ਦਾ ਪ੍ਰਕਾਸ਼ ਹੋਵੇ। Pandit shiv dutt ਦੇ ਤਰਲੇ ਸੀਗੇ ਜੀ। ਰੱਬ ਦੇ ਹੁਕਮ ਵਿੱਚ ਸਾਰੇ ਕਾਰਜ ਕਰਨ ਵਾਲੇ ਬਾਲਾ ਪ੍ਰੀਤਮ ਜੀ ਮੁਸਕਰਾਉਂਦੇ ਹੋਏ, ਉਛਲਦੇ ਹੋਏ ਆਪਣੇ ਸਾਥੀਆਂ ਵੱਲ ਆਏ ਆ। ਸ਼ਿਵਦੱਤ ਨੇ ਜਦੋਂ ਦੇਖਿਆ, ਉਹਦਾ ਭਗਵਾਨ ਉਹਦੇ ਕੋਲੋਂ ਜਾ ਰਿਹਾ ਹੈ, ਤਾਂ ਉਹ ਆਸਣ ਛੱਡ ਕੇ ਪਿੱਛੇ ਤੁਰੇ ਆ, ਅੱਗੇ ਹੋ ਕੇ ਸਾਹਿਬਾਂ ਦੇ ਚਰਨ ਫੜ ਲਿਆ। ਕਹਿਣ ਲੱਗੇ, ਪੰਡਿਤ ਜੀ ਤੁਸੀਂ ਨਿਹਾਲ ਹੋਏ। ਸਤਿਗੁਰੂ ਦਾ ਬਚਨ ਸੀਗਾ, ਮੈਂ ਨਿਹਾਲ ਹੋਇਆ, ਨਿਹਾਲ ਸੱਚਮੁੱਚ ਪਾਤਸ਼ਾਹ ਜੀ ਮੈਂ ਨਿਹਾਲ ਹੋਇਆ। ਇਉਂ ਕਹਿੰਦਾ ਜਸ ਕਰਨ ਲੱਗਾ। ਉਹਨੇ ਬਾਲ ਸਤਿਗੁਰੂ ਮਹਾਰਾਜ ਨੂੰ ਫਿਰ ਆਪਣਾ ਗੁਰੂ ਧਾਰਿਆ। ਪਟਨੇ ਦੇ ਸਾਰੇ ਨਰ ਨਾਰੀ ਉਹ ਵਿਦਵਾਨ ਹੈਰਾਨ ਹੋ ਗਏ ਵੀ ਇਹ ਪੰਡਿਤ ਨੇ ਬਾਲ ਗੋਬਿੰਦ ਰਾਏ ਨੂੰ ਗੁਰੂ ਧਾਰਨ ਕੀਤਾ ਹੋਇਆ। ਕਈ ਭੁੱਲੜ ਸੀਗੇ ਆਪਣੇ ਵਰਗੇ, ਅਗਿਆਨੀ ਸੀਗੇ, ਕਹਿੰਦੇ Pandit shiv dutt ਕਮਲਾ ਹੋ ਗਿਆ, ਇਹ ਸਠਿਆ ਗਿਆ। ਹੁਣ ਇੱਕ ਮਾਸੂਮ ਜਿਹੇ ਬੱਚੇ ਨੂੰ ਆਪਣੇ ਗੁਰੂ ਮੰਨਣ ਲੱਗ ਪਿਆ, ਭਗਵਾਨ ਸਮਝਣ ਲੱਗ ਪਿਆ। ਕਹਿੰਦੇ ਵਾਹ ਰੇ ਪੰਡਿਤ ਵਾਹ, ਵੀ ਵੇਦ ਪੜ੍ਹ ਕੇ ਤੇਰੀ ਮੱਤ ਮਾਰੀ ਗਈ ਹੈ। ਪਰ ਜਿਹੜੇ ਚੰਗੇਰੇ ਸੀਗੇ, ਸੂਝ-ਬੂਝ ਵਾਲੇ ਸੀਗੇ ਸੰਗਤ ਜੀ, ਉਹ ਬਹੁਤ ਖੁਸ਼ ਹੋ ਗਏ। ਉਹਨਾਂ ਵਿੱਚੋਂ ਕਈ ਬਚਨ ਕਰਦੇ ਸੀ, ਸ਼ਿਵਦੱਤ ਨੇ ਕੋਈ ਨਾ ਕੋਈ ਤਾਂ ਆਖਰ ਇਹ ਬੱਚੇ ਵਿੱਚ ਇਹੋ ਜਿਹੀ ਰੌਸ਼ਨੀ ਦੇਖੀ ਆ, ਮਾਤਾ ਗੁਜਰ ਕੌਰ ਜੀ ਦੇ ਫਰਜ਼ੰਦ ਵਿੱਚ ਕੋਈ ਸ਼ਕਤੀ ਦੇਖੀ ਆ, ਇਸ ਕਰਕੇ ਇਹ ਬਾਲਕ ਦੀ ਪੂਜਾ ਕਰਦਾ। ਇਹਨੇ ਹੁਣ ਠਾਕੁਰਾਂ ਦੀ ਪੂਜਾ, ਮੂਰਤੀ ਦੀ ਪੂਜਾ ਛੱਡ ਦਿੱਤੀ ਆ। ਇਹ ਬਾਲ ਗੋਬਿੰਦ ਰਾਏ ਜੀ ਨੂੰ ਮੱਥਾ ਟੇਕਦਾ, ਉਹਨਾਂ ਦੇ ਪਿੱਛੇ ਪਿੱਛੇ ਨੱਠਾ ਫਿਰਦਾ। ਜਿਵੇਂ ਨੌਵੇਂ ਪਾਤਸ਼ਾਹ ਜੀ ਨੂੰ ਮੱਖਣ ਸ਼ਾਹ ਲੁਬਾਣੀ ਨੇ ਪ੍ਰਗਟ ਕੀਤਾ, ਤਿਵੇਂ ਸ਼ਿਵ ਦੱਤ ਪੰਡਤ ਨੇ ਸਾਰੇ ਪਟਨੇ ਵਿੱਚ ਢੰਡੋਰਾ ਫੇਰ ਦਿੱਤਾ। ਉਹ ਭੁੱਲੀ ਲੁਕਾਈ ਪੱਥਰਾਂ ਦੇ ਠਾਕੁਰਾਂ ਵਿੱਚ ਕੁਝ ਵੀ ਨਹੀਂ, ਉਹ ਪੱਥਰ ਨੇ। ਆਓ ਜੇ ਕਲਿਆਣ ਚਾਹੁੰਦੇ ਹੋ ਤਾਂ ਗੁਰੂ ਤੇਗ ਬਹਾਦਰ ਜੀ ਦੇ ਪੁੱਤਰ ਸਾਹਿਬਜ਼ਾਦੇ, ਉਹਨਾਂ ਚੋਂ ਰੱਬ ਦੇ ਦਰਸ਼ਨ ਕਰੋ। ਆਓ ਮੈਂ ਤੁਹਾਨੂੰ ਲੈ ਕੇ ਚੱਲਾਂ ਭਗਵਾਨ ਦੇ ਦਰਸ਼ਨ ਨਾਲ, ਉਹਨਾਂ ਦੇ ਦਰਸ਼ਨ ਮੈਂ ਦਰਸ਼ਨ ਕਰਾ ਸਕਦਾ। ਗੁਰਮੁਖ ਪਿਆਰਿਓ, ਇਸ ਤਰ੍ਹਾਂ ਮੇਰੇ ਕਹਿਣ ਦਾ ਭਾਵ ਤਾਂ ਇਹ ਆ, ਸਤਿਗੁਰੂ ਮਹਾਰਾਜ ਪ੍ਰੇਮ ਦੇ ਬੱਧੇ ਆ। Pandit shiv dutt ਜੀ ਦਾ ਸੱਚੇ ਪਾਤਸ਼ਾਹ ਜੀ ਨਾਲ ਬਹੁਤ ਪ੍ਰੇਮ ਸੀਗਾ। ਜਦੋਂ ਨਦੀ ਕਿਨਾਰੇ ਬੈਠ ਕੇ ਪਾਤਸ਼ਾਹ ਜੀ ਦੀ ਯਾਦ ਵਿੱਚ ਜੁੜਨਾ, ਐਸੀ ਅਵਸਥਾ ਵਿੱਚ ਪਹੁੰਚ ਜਾਂਦਾ ਸੀ ਜੋ ਬਿਆਨਣ ਤੋਂ ਬਾਹਰ ਆ। ਦਸਵੇਂ ਪਾਤਸ਼ਾਹ ਜੀ ਦੇ ਬਹੁਤ ਚੋਜ ਆ ਸੱਚੇ ਪਾਤਸ਼ਾਹ ਜੀ ਦੇ, ਤਾਂ ਮਹਾਰਾਜ ਜੀ ਉਹਨੂੰ ਦਰਸ਼ਨ ਦਿੰਦੇ ਹੁੰਦੇ ਸੀਗੇ ਪੰਡਿਤ ਸ਼ਿਵ ਦੱਤ ਨੂੰ, ਤੇ Pandit shiv dutt ਜੀ ਉਹਨਾਂ ਵਿੱਚੋਂ ਰੱਬ ਦੇ ਦਰਸ਼ਨ ਕਰਦੇ ਸੀਗੇ। ਤਾਂ ਉਹਨਾਂ ਲਈ ਉਦੋਂ ਫਿਰ ਭਗਵਾਨ ਕ੍ਰਿਸ਼ਨ ਜੀ ਹੀ ਜਾਂ ਰਾਮਚੰਦਰ ਜੀ ਹੀ ਰੱਬ ਸੀਗੇ, ਉਹਨਾਂ ਦੇ ਦੀਦਾਰ ਹੁੰਦੇ ਰਹੇ ਆ। ਪਰ ਜਦੋਂ ਅੱਖਾਂ ਮੀਟ ਕੇ ਬੈਠ ਜਾਣਾ, ਰਸ ਆ ਜਾਣਾ। ਕਲਗੀਧਰ ਪਿਤਾ ਜੀ ਨੇ ਪ੍ਰੇਮ ਨਾਲ ਪੰਡਿਤ ਜੀ ਦੇ ਕੰਨ ਵਿੱਚ ਆ ਕੇ ਕਹਿਣਾ, ਪੰਡਿਤ ਜੀ ਝਾਤ, ਵਾਹ ਕਿਆ ਨਜ਼ਾਰਾ ਸੀਗਾ ਜੀ ਉਹ। ਉਹ ਦੀਨ ਦੁਨੀ ਦਾ ਪਾਤਸ਼ਾਹ ਆਪਣੇ ਸਿੱਖਾਂ ਨਾਲ ਇੰਨਾ ਪ੍ਰੇਮ ਕਰਦਾ। ਦੇਖੋ ਮਹਾਰਾਜ ਜੀ, ਜਦੋਂ ਕਲਗੀਧਰ ਬਾਪੂ ਜੀ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਆ ਗਏ ਆ ਜੀ, ਪੰਡਿਤ ਜੀ ਹੁਣੀ ਪਟਨੇ ਹੀ ਰਹਿ ਗਏ ਆ। ਕਾਫੀ ਸਮਾਂ ਬੀਤ ਗਿਆ, ਪਟਨੇ ਦੀ ਸੰਗਤ ਨੂੰ ਦਰਸ਼ਨਾਂ ਦੀ ਤਾਂਘ ਹੋਈ ਆ। ਤਾਂ ਪੰਡਿਤ ਜੀ ਦੀ ਉਮਰ ਬਹੁਤ ਜ਼ਿਆਦਾ ਹੋ ਗਈ ਸੀਗੀ, ਸੋ ਉਹਨਾਂ ਲਈ ਇੱਕ ਪਾਲਕੀ ਦਾ ਪ੍ਰਬੰਧ ਕੀਤਾ ਗਿਆ। ਸੋ ਸੰਗਤ ਉੱਥੋਂ ਦਰਸ਼ਨ ਕਰਨ ਲਈ ਤੁਰੀ ਆ। ਜਾਣੀ ਜਾਣ ਪਾਤਸ਼ਾਹ ਅਨੰਦਪੁਰ ਸਾਹਿਬ ਬੈਠੇ ਜਾਣਗੇ, ਉਹਨਾਂ ਦੀ ਸੰਗਤ ਆ ਰਹੀ ਆ ਪਟਨਾ ਸਾਹਿਬ ਤੋਂ, ਤੇ ਉਹਨਾਂ ਦਾ ਪਰਮ ਸੇਵਕ Pandit shiv dutt ਵੀ ਆ ਰਿਹਾ। ਮਹਾਰਾਜ ਆਪ ਅੱਗੋਂ ਲੈਣ ਗਏ ਆ ਜੀ ਇਹਨਾਂ ਨੂੰ। ਰੋਪੜ ਪਹੁੰਚੇ ਆ, ਅੱਗੇ ਸੰਗਤ ਮਿਲੀ, ਨਮਸਕਾਰ ਕੀਤੀ, ਪਰ ਪੰਡਿਤ ਜੀ ਪਾਲਕੀ ਵਿੱਚ ਸੀਗੇ, ਉਹਨਾਂ ਨੂੰ ਪਾਤਸ਼ਾਹ ਜੀ ਦੇ ਆਉਣ ਦਾ ਪਤਾ ਹੀ ਨਹੀਂ ਲੱਗਿਆ। ਪਾਤਸ਼ਾਹ ਜੀ ਨੇ ਹੌਲੀ ਜੇ ਪਾਲਕੀ ਦੇ ਪਿੱਛੋਂ ਦੀ ਜਾ ਕੇ ਫੇਰ ਕਿਹਾ, ਪੰਡਿਤ ਜੀ ਝਾਤ, ਜਿਵੇਂ ਬਚਪਨ ਵਿੱਚ ਕਰਦੇ ਹੁੰਦੇ ਸੀ। ਵੱਡੇ ਹੋ ਕੇ ਵੀ ਮਹਾਰਾਜ ਨੇ ਉਦਾਂ ਹੀ ਆਖਿਆ। ਫੇਰ ਜਦੋਂ ਪਾਲਕੀ ਵਿੱਚੋਂ ਤੇਜ਼ੀ ਨਾਲ ਉਤਰ ਕੇ ਸਤਿਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ ਆ, ਸਤਿਕਾਰ ਕੀਤਾ ਕਿ ਮੇਰੇ ਪਾਤਸ਼ਾਹ ਜੀ ਜਿਹੜੇ ਹਨ ਉਹ ਖੜੇ ਹਨ ਤੇ ਮੈਂ ਪਾਲਕੀ ਵਿੱਚ ਬੈਠਾ। ਤੇਜ਼ੀ ਨਾਲ ਉਤਰਿਆ, ਭਾਵੇਂ ਅਵਸਥਾ ਬਜ਼ੁਰਗਾਂ ਦੀ ਸੀ, ਤਾਂ ਗੁਰੂ ਮਹਾਰਾਜ ਜੀ ਨੇ ਬਹੁਤ ਪਿਆਰ ਕੀਤਾ। ਫਿਰ ਹੁਣ ਵੱਡੇ ਹੋ ਚੁੱਕੇ ਸੀ ਸਾਹਿਬ ਜੀ। ਪਹਿਲਾਂ ਤਾਂ ਪੰਡਿਤ ਜੀ ਇਹਨਾਂ ਨੂੰ ਬਾਲਾ ਪ੍ਰੀਤਮ ਹੀ ਕਹਿੰਦੇ ਹੁੰਦੇ ਸੀਗੇ, ਜਦੋਂ ਪਟਨਾ ਸਾਹਿਬ ਦੀ ਧਰਤੀ ਤੇ ਮਹਾਰਾਜ ਦੇ ਬਾਲ ਚੋਜ ਹੋਏ ਆ, ਪਰ ਹੁਣ ਵੱਡੇ ਹੋ ਗਏ ਤਾਂ ਇਹਨਾਂ ਨੇ ਕਿਹਾ, ਸਤਿਗੁਰੂ ਜੀ ਕਿਰਪਾ ਕਰੋ ਮੇਰੇ ਤੇ, ਰਹਿਮਤ ਕਰੋ, ਹੁਣ ਬਿਰਧ ਹੋ ਗਿਆ, ਇਹ ਦੀਨ ਦੁਨੀ ਤੋਂ ਛੁਟਕਾਰਾ ਹੋ ਜਾਵੇ, ਜਨਮ ਮਰਨ ਜਿਹੜਾ ਹੈ ਉਹ ਕੱਟਿਆ ਜਾਵੇ। ਸਤਿਗੁਰੂ ਜੀ ਇਹ ਦੁਨੀਆ ਤੋਂ ਮੇਰਾ ਆਉਣ ਜਾਣ ਦਾ ਜਿਹੜਾ ਜਨਮ ਮਰਨ ਦਾ ਚੱਕਰ ਹੈ ਉਹ ਕਿਰਪਾ ਕਰਕੇ ਰਹਿਮਤ ਕਰਕੇ ਇਹ ਜਨਮ ਮਰਨ ਦਾ ਗੇੜਾ ਕੱਟ ਦਿਓ। ਉਦੋਂ ਪਾਤਸ਼ਾਹ ਜੀ ਨੇ ਕਿਹਾ, ਸਭ ਕਿਰਪਾ ਹੋ ਜਾਵੇਗੀ, ਪਰ ਤੁਸੀਂ ਇਸ ਤਰ੍ਹਾਂ ਕਰੋ ਵੀ ਮੈਨੂੰ ਸਤਿਗੁਰੂ ਜੀ ਨਹੀਂ ਕਹਿਣਾ, ਤੁਸੀਂ ਮੈਨੂੰ ਬਾਲਾ ਪ੍ਰੀਤਮ ਹੀ ਕਹਿ ਦਿਆ ਕਰੋ। ਸਾਨੂੰ ਸਤਿਗੁਰ ਨਹੀਂ ਬਾਲਾ ਪ੍ਰੀਤਮ ਕਹੋ, ਇਹਦੇ ਵਿੱਚ ਸਾਨੂੰ ਜ਼ਿਆਦਾ ਖੁਸ਼ੀ ਮਿਲਦੀ ਹੈ। ਇਹ Pandit shiv dutt ਜਿਹੜੇ ਸੀ ਨਾ, ਸਤਿਗੁਰੂ ਦੇ ਦਰਸ਼ਨ ਕਰਕੇ ਇਹਨਾਂ ਨੇ ਜਨਮ ਮਰਨ ਆਪਣਾ ਸਵਾਰ ਲਿਆ। Pandit shiv dutt ਤਨੋਂ ਵੀ ਮਨੋਂ ਵੀ ਧਨੋਂ ਵੀ ਸਤਿਗੁਰੂ ਜੀ ਦਾ ਹੋ ਗਿਆ। ਉਹਨੇ ਸਿੱਖੀ ਦਾ ਮਾਰਗ ਪ੍ਰਾਪਤ ਕੀਤਾ। ਗੱਲ ਇਹ ਨਹੀਂ ਕਿ ਪੰਡਿਤ ਸੀ ਉਹ, ਮਹਾਰਾਜ ਨੂੰ ਪਿਆਰ ਕੀਤਾ ਸੀ ਉਹਨੇ। ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤਾਂ ਗੁਰੂ ਸਾਹਿਬ ਦਾ ਪ੍ਰੇਮ ਇਹ ਬਾਲ ਚੋਜ ਮਹਾਰਾਜ ਦੇ ਉੱਥੇ। Pandit shiv dutt ਦੀ ਕਥਾ ਤੁਸੀਂ ਪਟਨਾ ਸਾਹਿਬ ਜਾ ਕੇ ਸਾਰਾ ਇਤਿਹਾਸ ਲਿਖਿਆ ਹੋਇਆ ਪੜ੍ਹ ਵੀ ਸਕਦੇ ਹੋ। ਇਹ ਕੋਈ ਮਨੋਂ ਘੜਤ ਗੱਲਾਂ ਨਹੀਂ ਜਾਂ ਕਾਲਪ ਕਾਲਪਨਿਕ ਗੱਲਾਂ ਨਹੀਂ ਹਨ ਜੀ। ਸਤਿਗੁਰੂ ਜੀ ਦਾ ਇਤਿਹਾਸ ਕਾਲਪਨਿਕ ਨਹੀਂ ਹੁੰਦਾ, ਇਹ ਕੋਈ ਕਹਾਣੀ ਨਹੀਂ ਹੁੰਦੀ, ਇਹ ਕੋਈ ਮਿੱਥ ਨਹੀਂ ਹੁੰਦਾ, ਇਹ ਸੱਚ ਹੁੰਦਾ। ਮਹਾਰਾਜ ਨੇ ਆਪ ਆਪਣੀ ਬਚਿੱਤਰ ਨਾਟਕ ਦੀ ਬਾਣੀ ਵਿੱਚ ਆਪਣੇ ਚੋਜ ਸੱਚੇ ਪਾਤਸ਼ਾਹ ਜੀ ਨੇ ਲਿਖੇ ਹੋਏ ਆ। ਸ਼ਰਧਾ ਦੀ ਲੋੜ ਆ ਬਣਾਉਣ ਦੀ। ਤਾਂ ਇਸ ਤਰ੍ਹਾਂ ਜਿਵੇਂ Pandit shiv dutt ਨੇ ਗੁਰੂ ਮਹਾਰਾਜ ਤੇ ਸ਼ਰਧਾ ਬਣਾਈ, ਪੱਥਰਾਂ ਦੀ ਪੂਜਾ ਕਰਨੀ ਛੱਡ ਦਿੱਤੀ, ਤਾਂ ਉਹ ਜਿਹੜਾ ਨਿਰਗੁਣ ਰੂਪ ਹੈ ਵਾਹਿਗੁਰੂ ਪਰਮੇਸ਼ਰ, ਉਹਦੀ ਅਕਾਲ ਪੁਰਖ ਦੀ ਬੰਦਗੀ ਵਿੱਚ ਜੁੜੇ, ਜਨਮ ਮਰਨ ਸਵਾਰ ਲਿਆ। ਇੱਦਾਂ ਭਾਈ ਅਸੀਂ ਵੀ ਆਪਣਾ ਜਨਮ ਮਰਨ ਸਵਾਰਨਾ ਹੈ। ਸਤਿਗੁਰੂ ਮਹਾਰਾਜ ਮਿਹਰਮਤ ਕਰਨ, ਤਰਸ ਕਰੇ ਗੁਰਦੇਵ ਜੀ ਸਾਡੇ ਤੇ ਵੀ, ਜਿਸ ਤਰ੍ਹਾਂ Pandit shiv dutt ਜੀ ਉਹਨਾਂ ਦਾ ਜਨਮ ਮਰਨ ਜਿਹੜਾ ਸੀਗਾ ਉਹ ਸਵਰਿਆ, ਸਾਡੇ ਤੇ ਵੀ ਗੁਰੂ ਮਹਾਰਾਜ ਕਿਰਪਾ ਕਰੋ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਗੁਰੂ ਜੀ ਸਾਡੇ ਵਿੱਚ ਬਹੁਤ ਔਗਣ ਨੇ, ਇੱਕ ਵੀ ਗੁਣ ਨਹੀਂ ਹੈਗਾ। ਅੰਮ੍ਰਿਤ ਛਾੜ ਬਿਖੈ ਬਿਖ ਖਾਹੀ, ਤਾਂ ਅਸੀਂ ਤਾਂ ਅੰਮ੍ਰਿਤ ਛੱਡ ਕੇ ਬਿਖਿਆਂ ਦੇ ਵਿੱਚ ਪਏ ਹਾਂ। ਗੁਰੂ ਸਾਹਿਬ ਜੀ ਰਹਿਮਤ ਕਰੋ ਸਾਡੇ ਤੇ। ਇਹ ਅਰਦਾਸ ਪਾਤਸ਼ਾਹ ਜੀ ਅੱਗੇ ਕਰਿਆ ਕਰੋ। ਜਿਵੇਂ ਗੁਰੂ ਮਹਾਰਾਜ ਨੇ ਉਹ ਪੰਡਿਤ ਨੂੰ ਦਰਸ਼ਨ ਦਿੱਤੇ ਆ ਜੀ, ਇਸ ਤਰ੍ਹਾਂ ਸਾਨੂੰ ਵੀ ਦਰਸ਼ਨ ਹੋ ਸਕਦੇ ਆ। ਅਸੀਂ ਤਾਂ ਮਹਾਰਾਜ ਜੀ ਦੇ ਸਿੱਖ ਹਾਂ, ਕਿਵੇਂ ਨਹੀਂ ਦਰਸ਼ਨ ਹੋ ਸਕਦੇ? ਲੋੜ ਆ ਸ਼ਰਧਾ ਬਣਾਉਣ ਦੀ। ਤਾਂ ਇਹ ਜੋ ਕਈ ਵਾਰੀ ਸ਼ੰਕਾ ਵੀ ਪੈਦਾ ਹੋ ਜਾਂਦਾ ਵੀ ਮਹਾਰਾਜ ਨੇ ਇਹ ਭਗਵਾਨ ਜੀ ਦੇ ਰੂਪ ਵਿੱਚ ਸ਼੍ਰੀ ਕ੍ਰਿਸ਼ਨ ਜੀ ਜਾਂ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਕਿਉਂ ਦਰਸ਼ਨ ਦਿੱਤੇ ਆ? ਤਾਂ ਸਾਧ ਸੰਗਤ ਜੀ, ਅਸਲ ਵਿੱਚ ਗੱਲ ਇਹ ਆ ਕਿ ਜਦੋਂ ਪਹਿਲਾਂ ਪਹਿਲਾਂ ਉਹ ਪੁਜਾਰੀ ਸੀਗੇ, ਠਾਕੁਰਾਂ ਦੇ ਸੀਗੇ, ਉਹਨਾਂ ਲਈ ਸ਼੍ਰੀ ਕ੍ਰਿਸ਼ਨ ਜੀ ਹੀ ਰੱਬ ਨੇ, ਸ਼੍ਰੀ ਰਾਮਚੰਦਰ ਜੀ ਹੀ ਰੱਬ ਸੀਗੇ। ਭਾਵਨਾ ਉੱਦਾਂ ਦੀ ਬਣੀ ਹੋਈ ਸੀਗੀ, ਤਾਂ ਮਹਾਰਾਜ ਨੇ ਇੱਦਾਂ ਦਰਸ਼ਨ ਦਿੱਤੇ ਸੀ। ਬਾਅਦ ਵਿੱਚ ਤਾਂ ਲੋਕਾਂ ਨੂੰ ਕਹਿੰਦੇ ਰਹੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। Pandit shiv dutt ਉਹਨਾਂ ਨੇ ਬ੍ਰਾਹਮਣੀ ਮਤ ਤਿਆਗ ਕੇ ਗੁਰਮਤਿ ਦੇ ਸੱਚੇ ਪ੍ਰਚਾਰਕ ਬਣ ਗਏ ਸੀਗੇ। ਸਾਰੇ ਪਾਸੇ ਗੋਬਿੰਦ ਆ, ਉਹ ਕੇਵਲ ਪੱਥਰਾਂ ਵਿੱਚ ਹੀ ਨਹੀਂ, ਉਹ ਕਣ ਕਣ ਵਿੱਚ ਮੌਜੂਦ ਆ। ਇਹ ਪ੍ਰਚਾਰ Pandit shiv dutt ਜੀ ਕਰਦੇ ਰਹੇ ਆ। ਤਾਂ ਸ਼੍ਰੀ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਜਾਂ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ, ਵੱਖ-ਵੱਖ ਵਿਦਵਾਨਾਂ ਦੀ ਆਪਣੀ ਮੱਤ ਆ। ਕਈ ਦੋਨਾਂ ਦਾ ਖੰਡਨ ਕਰਦੇ ਆ, ਕਹਿੰਦੇ ਅਕਾਲ ਪੁਰਖ ਦੇ ਰੂਪ ਵਿੱਚ ਹੀ ਦਿੱਤੇ ਆ। ਤਾਂ ਉਹ ਕਈ ਵਾਰੀ ਵਿਦਵਾਨਾਂ ਦੀ ਆਪਸ ਵਿੱਚ ਮਤਭੇਦ ਹੋ ਜਾਂਦੇ ਆ, ਪਰ ਆਪਾਂ ਇਹਦਾ ਸਿਧਾਂਤ ਜਿਹੜੇ ਆ ਸਿੱਖੀ ਦੇ ਸਮਝਣੇ ਆ ਵੀ ਉਹਨੂੰ ਦਰਸ਼ਨ ਹੋਏ ਉਹਦੀ ਭਾਵਨਾ ਨੂੰ ਦੇਖ ਕੇ ਆਪਾਂ ਭਾਵਨਾ ਬਣਾਉਣੀ ਆ। ਤੇ ਪੜ੍ਹ ਅੱਖਰ ਇਹੋ ਬੁੱਝੀਐ, ਮੂਰਖੈ ਨਾਲ ਨਾ ਲੁੱਝੀਐ। ਜੇ ਬਹਿਸ ਵਿੱਚ ਪੈ ਜਾਂਗੇ ਕੁਝ ਵੀ ਖੱਟਣ ਨੂੰ ਨਹੀਂ ਮਿਲੇਗਾ। ਤਾਂ Pandit shiv dutt ਨੇ ਤਾਂ ਭਗਤੀ ਕਰਕੇ ਆਪਣਾ ਕਲਿਆਣ ਕਰਵਾ ਲਿਆ। ਆਓ ਅਸੀਂ ਵੀ ਗੁਰੂ ਚਰਨਾਂ ਨਾਲ ਜੁੜੀਏ, ਵਾਹਿਗੁਰੂ ਅੱਗੇ ਅਰਦਾਸ ਕਰੀਏ, ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।